ਮੁੱਠੀ ਭਰ ਸਿੰਘ ਨੇ ਬਾਬੇ ਦੇ ਨਾਲ ਜੀ, ਕਰੂ ਕੀ ਵਿਚਾਰਾ ਕੱਲਾ ਠੂਲੀਵਾਲ ਜੀ, ਕਰੂ ਕੀ ਵਿਚਾਰਾ ਕੱਲਾ ਠੂਲੀਵਾਲ ਜੀ।
ਸਾਧੂ ਸਿੰਘ ਲਿਖੂ ਕਵਿਤਾ ਬਿਰਾਗ ਦੀ, ਸਾਧੂ ਸਿੰਘ ਲਿਖੂ ਕਵਿਤਾ ਬਿਰਾਗ ਦੀ।
ਭਿੰਡਰਾਂ ਵਾਲਾ ਹੈ ਮੂਲੀ ਕਿਹੜੇ ਬਾਗ ਦੀ, ਭਿੰਡਰਾਂ ਵਾਲਾ ਹੈ ਮੂਲੀ ਕਿਹੜੇ ਬਾਗ ਦੀ, ਭਿੰਡਰਾਂ ਵਾਲਾ ਹੈ ਮੂਲੀ ਕਿਹੜੇ ਬਾਗ ਦੀ।
ਭਿੰਡਰਾਂ ਵਾਲਾ ਹੈ ਮੂਲੀ ਕਿਹੜੇ ਬਾਗ ਦੀ। ਪਰ ਇਹਨਾਂ ਨੂੰ ਕੀ ਪਤਾ, ਉਹ 20ਵੀਂ ਸਦੀ ਦਾ ਮਹਾਨ ਜਰਨੈਲ, ਜਿਹਦਾ ਲੰਮਾ ਸਾਰਾ ਕੱਦ ਤੇ ਹੱਥ ਦੇ ਵਿੱਚ ਤੀਰ, ਤੇ ਕਈ ਇੰਦਰਾ ਕਹਿੰਦੀ ਸੀ, ਮੈਂ ਲੋਡੇ ਲੰਡੇ ਨਹੀਂ ਲੈਣਾ, ਡਰ ਲੱਗਦਾ ਸੀ। ਆਓ, ਮੇਰੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸਾਹਿਬ ਭਾਈ ਗਗਨਦੀਪ ਸਿੰਘ ਜੀ, ਉਹਨਾਂ ਵੱਲੋਂ ਮਾਨ ਸਤਿਕਾਰ ਭੇਜਿਆ ਗਿਆ, ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਹੋਰ ਵੀਰਾਂ ਵੱਲੋਂ ਮਾਨ ਸਤਿਕਾਰ ਆਇਆ, ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਆਓ ਅੱਗੇ ਇੰਦਰਾ ਗਾਂਧੀ ਕਿਵੇਂ ਕਿੱਥੇ ਵਿਉਂਤ ਬਣਾਉਂਦੀ ਹੈ, ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਵਿਉਂਤ ਬਣਾਉਂਦੀ ਹੈ, ਵੀ ਕਿਵੇਂ ਹਮਲਾ ਕਰਨਾ ਹੈ। ਅੱਗੇ ਜਿਵੇਂ ਅਗਲੇ ਪੜਾਅ ਤੇ ਸਮਾਂ ਮਿਲੇਗਾ, ਆਪ ਜੀ ਨੂੰ ਇਸੇ ਤਰ੍ਹਾਂ ਲੜੀਵਾਰ ਪ੍ਰਸੰਗ ਦੇ ਰਾਹੀਂ ਇਤਿਹਾਸ ਸਰਵਣ ਕਰਾਵਾਂਗੇ। ਆਓ।